ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਸਵਾਗਤ ਕਰਦਾ ਸਾਡੇ ਚੈਨਲ Pendu Culture ਤੇ। ਹਰ ਵਾਰ ਦੀ ਤਰ੍ਹਾਂ ਇਸ ਵਾਰ ਅਸੀਂ ਪਹੁੰਚੇ ਹਾਂ ਪਿੰਡ ਬੀਰ ਕਲਾਂ, ਤਹਿਸੀਲ ਪੈ ਜਾਂਦੀ ਹੈ ਜੀ ਸੁਨਾਮ ਤੇ ਜ਼ਿਲ੍ਹਾ ਪੈ ਜਾਂਦਾ ਜੀ ਸੰਗਰੂਰ। ਇਸ ਵਾਰ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਹੀਰਾ ਪੁਰੀ ਜੀ। ਮੌਜੂਦਾ ਮੁਖੀ ਨੇ ਜੀ ਮਹੰਤ ਬਾਬਾ ਖੁਸ਼ੀਨਾਥ ਜੀ। ਡੇਰਾ ਬਾਬਾ ਹੀਰਾ ਪੁਰੀ ਜੀ ਦੀ ਇਸ ਇਲਾਕੇ ਵਿੱਚ ਬਹੁਤ ਪੁਰਾਣੀ ਮੰਨਤ ਹੈਗੀ। ਤਕਰੀਬਨ ਤਕਰੀਬਨ ਬਾਬਾ ਜੀ ਦੇ ਦੱਸਣ ਮੁਤਾਬਕ ਬਾਬਾ ਹੀਰਾ ਪੁਰੀ ਜੀ ਦੀ 300 ਸਾਲ ਪੁਰਾਣੀ ਮੰਨਤ ਹੈਗੀ ਇਸ ਪਿੰਡ ਦੇ ਵਿੱਚ। ਆਸੇ-ਪਾਸੇ ਦੇ ਪਿੰਡਾਂ ਚੋਂ ਲੋਕ ਆਉਂਦੇ ਨੇ ਤੇ ਬੜੀ ਸ਼ਰਧਾ ਨਾਲ ਇੱਥੇ ਮੱਥਾ ਟੇਕਦੇ ਨੇਗੇ ਤੇ ਸੇਵਾ ਭਾਵਨਾ ਨਾਲ ਸੇਵਾ ਕਰਦੇ ਨੇਗੇ। ਤੇ ਮੌਜੂਦਾ ਮੁਖੀ ਬਾਬਾ ਖੁਸ਼ੀਨਾਥ ਜੀ ਵੀ ਇੱਥੇ ਕਾਫੀ ਟਾਈਮ ਤੋਂ ਸੇਵਾ ਨਿਭਾ ਰਹੇ ਨੇਗੇ। ਤੇ ਸੰਤਾਂ ਨੇ ਸੇਵਾ ਦੇ ਨਾਲ ਨਾਲ ਡੇਰੇ ਦੇ ਵਿੱਚ ਕਾਫੀ ਜਾਨਵਰ ਵੀ ਰੱਖੇ ਹੋਏ ਨੇ, ਬਹੁਤ ਸੋਹਣੇ ਸੋਹਣੇ ਜਾਨਵਰ ਨੇ। ਤੁਹਾਨੂੰ ਜਾਨਵਰ ਵੀ ਦਿਖਾਵਾਂਗੇ ਤੇ ਉਹਨਾਂ ਬਾਰੇ ਦੱਸਾਂਗੇ ਵੀ। ਤੇ ਬਾਬਾ ਜੀ ਕਹਿੰਦੇ ਵੀ ਜੇ ਕਿਸੇ ਨੇ ਲੈਣਾ ਹੋਵੇ ਕੋਈ ਜਾਨਵਰ ਤਾਂ ਉਹ ਸੰਪਰਕ ਕਰ ਸਕਦੇ। ਅਸੀਂ ਬਾਬਾ ਦੀਪਾ ਜੀ ਦਾ ਮੋਬਾਈਲ ਨੰਬਰ ਹੈ ਜਿਹੜਾ ਉਹ ਸਕਰੀਨ ਤੇ ਲਾਇਆ ਹੈਗਾ, ਤੇ ਤੁਸੀਂ ਕਿਸੇ ਵੀ ਵੀਰ ਭਾਈ ਨੇ ਕੋਈ ਸੰਪਰਕ ਕਰਨਾ ਹੋਵੇ ਤਾਂ ਤੁਸੀਂ ਉਸ ਨੰਬਰ ਤੇ ਸੰਪਰਕ ਕਰਕੇ ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਲੈ ਸਕਦੇ ਹੋ। ਇਹ ਹੈ ਜੀ ਬਰਖਾਨਾ ਲਾਈਨ ਦਾ ਬਹੁਤ ਹੀ ਵਧੀਆ ਘੋੜਾ ਬਾਬਿਆਂ ਕੋਲੇ। ਉਮਰ ਹੈ ਇਹਦੀ ਤਕਰੀਬਨ 4.5 ਸਾਲ ਬਾਬਿਆਂ ਦੇ ਦੱਸਣ ਮੁਤਾਬਕ। ਦੋਨੇ ਚਾਲਾਂ ਪਾਸ ਹੈ, ਵੱਡੀ ਛੋਟੀ, ਤੇ ਬਹੁਤ ਵਧੀਆ ਘੋੜਾ ਹੈਗਾ। ਬਹੁਤ ਮਤਲਬ ਸੀਲ ਘੋੜਾ ਹੈਗਾ ਜੇ ਆਪਾਂ ਆਖੀਏ ਤਾਂ, ਚਾਹੇ ਬੱਚਾ ਤੋਰੀ ਫਿਰੇ, ਬਾਬਾ ਜੀ ਕਹਿੰਦੇ ਵੀ ਕੋਈ ਦਿੱਕਤ ਨਹੀਂ ਹੈਗੀ, ਇੰਨਾ ਵਧੀਆ ਘੋੜਾ ਹੈਗਾ। ਜੇ ਕਿਸੇ ਸੱਜਣ ਨੇ ਲੈਣਾ ਹੋਵੇ ਤਾਂ ਤੁਸੀਂ ਬਾਬੇ ਨਾਲ ਸੰਪਰਕ ਕਰ ਸਕਦੇ ਹੋਗੇ। ਕੱਦ ਕਾਠ ਤੁਸੀਂ ਦੇਖ ਹੀ ਰਹੇ ਹੋ, ਰੰਗ ਬੰਨ ਬਹੁਤ ਸੋਹਣਾ, ਤੇਲੀਆ ਕਵਾਇਤ ਰੰਗ ਹੈਗਾ। ਤੇ ਇਹ ਹੈਗਾ ਜੀ ਦੂਸਰਾ ਘੋੜਾ, ਇਹ ਹੈ ਜੀ ਕਾਲੇ ਕਾਂਟੇ ਦੀ ਲਾਈਨ ਚੋਂ। ਇਹਦੀ ਉਮਰ ਹੈ ਤਕਰੀਬਨ 4 ਸਾਲ ਦੇ ਲਗਭਗ। ਬਾਬਾ ਜੀ ਕਹਿੰਦੇ ਵੀ ਜੇ ਕੋਈ ਸ਼ਰਧਾਵਾਨ ਹੋਵੇ ਤਾਂ ਅਸੀਂ ਇਹ ਘੋੜਾ ਵੀ ਦੇ ਦਿਆਂਗੇ। ਜੇ ਕਿਸੇ ਨੇ ਲੈਣਾ ਹੋਵੇ ਤਾਂ ਤੁਸੀਂ ਸੰਪਰਕ ਕਰ ਸਕਦੇ ਹੋਗੇ। ਇਸ ਤੋਂ ਅੱਗੇ ਆ ਜਾਓ ਜੀ, ਇਹ ਆ ਗਿਆ ਬਸ਼ੇਰਾ। ਉਮਰ ਹੈ ਤਕਰੀਬਨ 10 ਮਹੀਨੇ। ਇਹ ਨਾਗ ਦੀ ਲਾਈਨ ਚੋਂ ਹੈ ਜੀ, ਨਾਗ ਘੋੜੇ ਦੀ ਲਾਈਨ ਚੋਂ। ਨੀਲਾ ਰੰਗ ਹੈਗਾ। ਬਾਬਾ ਜੀ ਕਹਿੰਦੇ ਵੀ ਪੈਰਾਂ ਪੂਰਾਂ ਦਾ ਪੂਰਾ ਸਾਫ਼ ਹੈਗਾ, ਪੈਰ ਭੌਰੀ ਦਾ ਪੂਰਾ ਵਧੀਆ ਹੈਗਾ। ਜੇ ਕਿਸੇ ਨੇ ਲੈਣਾ ਹੋਵੇ ਤਾਂ ਤੁਸੀਂ ਇਹ ਤੇ ਵੀ ਸੰਪਰਕ ਕਰ ਸਕਦੇ ਹੋ ਬਾਬਿਆਂ ਨਾਲ। ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸਿਆ ਵੀ ਜਿੰਨੇ ਵੀ ਜਾਨਵਰ ਹੈਗੇ ਨੇ, ਬਾਬਾ ਜੀ ਕਹਿੰਦੇ ਵੀ ਜੇ ਕਿਸੇ ਨੂੰ ਕੋਈ ਵੀ ਜਾਨਵਰ ਪਸੰਦ ਹੈ, ਕੋਈ ਘੋੜੀ ਪਸੰਦ ਹੈ, ਘੋੜਾ ਪਸੰਦ ਹੈ, ਕੋਈ ਬਸ਼ੇਰਾ ਪਸੰਦ ਹੈ, ਤਾਂ ਤੁਸੀਂ ਸੰਤਾਂ ਨਾਲ ਸੰਪਰਕ ਕਰ ਸਕਦੇ ਹੋ। ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਧੰਨਵਾਦ।